ਆਹ ਤਾਂ ਖੜੀ ਰਹਿਣ ਦੇ ਯਾਰ ਇਹਦਾ।
ਤੂੰ ਪੈਸੇ ਪੈਸੇ ਫੜਾ, ਪੈਸੇ ਫੜਾ ਦੇ।
ਸਾਈ ਕੱਢ ਲੈ।
ਨਾ ਥੋੜਾ ਮੇਰੀ ਪਹਿਲਾਂ ਉਹਨੂੰ ਪੁੱਛ ਲਾ,
ਉਹ ਗਣਾ ਪੈਸੇ। ਪੁੱਛਿਆ ਵਾ,
ਓ ਯਾਰ ਤੂੰ ਸਾਈ ਜੇ ਤੇਰੀ ਸਾਈ ਨਹੀਂ
ਪੈਸੇ ਗਿਣਾ ਤੂੰ।
ਪੁੱਛਿਆ ਵਾ,
ਲੈ ਕੇ ਜੀ ਭੱਜਦੇ।
ਨਹੀਂ ਨਹੀਂ, ਸਾਈ ਨਹੀਂ, ਸੌਦਾ ਹੀ ਆ।
ਕਿੰਨੇ ਚ
ਹਾਂ,
ਪੁੱਛਿਆ ਵਾ। ਤੂੰ ਸਾਈ ਕੱਢ।
ਕਰਤਾ?
3500 ਚ ਲਿਖਾਈ ਇਹਨਾਂ ਨੇ ਕਰਾਉਣਾ ਹੈ।
35 ਲਾਉਂਦਾ ਯਾਰ ਇਹ।
ਉਹ ਤੂੰ ਲਿਆ ਫੜਾ ਤਾਂ ਪੈਸੇ ਤਾਂ ਫੜਾ।
ਮੁੱਕ ਹੀ ਗਏ ਪੈਸੇ ਵੀ ਯਾਰ,
ਪੈਸੇ ਛੱਡ ਪਰਾਂ ਯਾਰ, ਪੈਸੇ ਰਹਿਣ ਦੇ, ਕੱਲੀ ਸਾਈ ਕੱਢ ਲੈ ਤੂੰ।
ਪੈਸੇ ਮੈਂ ਦੇ ਫੜ, ਫੜ ਕਿੰਨੇ ਲੈਣੇ ਬੋਲ। ਲੈ
ਤੇਰੇ ਕੋਲੇ ਪੈਸੇ ਮੁੱਕ ਗਏ ਤਾਂ ਬਸ ਸਾਰੀ ਦੁਨੀਆ ਕੋਲੇ ਮੁੱਕ ਜਾਣਗੇ।
ਮੁੱਕ ਗਏ ਜੱਟਾ ਹੈ ਨਹੀਂ। ਇਹ ਆਹੀ ਲੈ ਜਾ, ਆ ਲੈ ਫੜਾ।
ਨਿਬੜ, ਪੈਸੇ ਕਢਾ ਦੇ ਬਸ, ਨਿਬੜਿਆ ਕੰਮ।
ਸਾਈ ਤਾਂ ਫੜਾਓ ਉਹਨੂੰ ਪਹਿਲਾਂ।
100 ਰੁਪਈਏ ਬਸ ਸਿੱਧੇ ਖੜਾ।
35 ਲਾਉਂਦਾ
ਲਿਖਾਈ ਇਹਨੇ ਕਰਾਉਣੀ ਯਾਰ, ਪਰ ਨੁਕਸਾ ਨਹੀਂ ਮੈਂ ਕਹਿਣ ਦਿੰਦਾ ਕਹਿੰਦੇ ਯਾਰ। 1 2 3।
ਤੇਰੇ ਕੋਲ ਬਰਬਰੀਆਂ ਵੀ ਬਣ ਗਈ, ਗੱਲ ਤਾਂ ਨਹੀਂ ਰੀਸ ਕਰਨਾ ਤੇਰੀ।
ਲਿਖਾਈ ਇਹਨੇ ਕਰਾਉਣੀ।
ਚਾਰ ਆਪ ਤੂੰ ਫੜ ਬਾਈ 35 ਨਿਬੇੜ ਕੰਮ।
ਕਿੰਨੇ ਆ? ਤਾਂ ਪਰਚੀ ਤੂੰ ਕਰਾ ਦੇ, ਛੱਡ ਪਰਾਂ।
ਨਹੀਂ, ਇਹਨੇ ਕਰਾਉਣੀ।
ਬਸ ਬਸ
ਉਹ ਜਾ ਯਾਰ, ਗੱਲ ਕੱਚੀ ਗੱਲੀ ਗੱਲ ਨਹੀਂ।
ਐ ਫੇਰ ਇਹ ਤਾਂ ਬਾਜ ਪੈ ਦੀ ਗੱਲ ਨਹੀਂ ਮੋੜੀ।
ਜਿਹੜੀ ਮੈਂ ਜ਼ਬਾਨ ਕੀਤੀ ਹੈ ਨਾ, ਉਹਦੇ ਚ ਨੁਕਸਾ ਮੈਂ ਫੇਰ ਵੀ ਸਹੀ ਜਾਣਾ।
ਆਹ ਰਹਿਣ ਦੇ ਨੁਕਸਾ ਦਾ।
ਆਪੋ ਆਪਣੀ
ਉਹ ਨਹੀਂ ਯਾਰ, ਇਹਨੇ ਕਰਾਉਣੀ ਹੈ,
ਲਿਆ ਕਰ, ਲਿਆ ਕਰ।
ਬਸ।
ਇਹਨੇ
ਉਹ
ਉਹ ਪਰਚੀ
ਕਰਾਉਣੀ ਯਾਰ।
100 ਕੀ ਜਾਨ ਨਿਕਲਦੀ ਆ।
ਲਿਆ ਕਰ, ਕਰਾ ਤੁਮ ਕਰਾਓ, ਚੱਲ ਕਰਾ ਦੇ ਪਰਚੀ,
ਆਪੋ ਆਪਣੀ ਪਰਚੀ ਨਾ ਕੁਛ ਨਹੀਂ ਹੁੰਦਾ, ਪਰਚੀ ਆਪੋ ਆਪਣੀ ਲੈ ਕੇ ਫੜ
ਚੱਲ ਕਰ ਦੇ ਯਾਰ, ਜਾਣ ਦੇ,
ਕਰਾ ਦੇ।
ਵੇਚ ਵੇਚ ਵੇਚ
ਉਹ
ਆਪੋ ਆਪਣੀ ਥਾਂ।
ਉਹ ਨਹੀਂ ਯਾਰ, ਜਦੋਂ ਤੂੰ 100 ਨਾਲ
ਹੈ
ਉਹ ਚੱਲ ਹੁਣ ਤੂੰ ਮੈਨੂੰ 100 ਦਾ ਕਿਸਾਨਾਂ ਨਾਲ ਇੱਧਰ ਆ।
ਕੀ ਹੁੰਦਾ। ਲਿਖਾਈ ਮੈਂ ਦੇ ਦੂੰ ਯਾਰ, ਫੜੋ ਸੌਦਾ ਕਰੋ।
ਇਹ ਤੇਰਾ ਇਹ 100 ਪਿੱਛੇ ਇਹ ਤਾਂ ਬਾਜ ਪੇ ਟੋਆ ਪੱਟ
ਫੜ ਜਾਨੀ ਫੜ, ਦੋ ਛੱਡਣਾ ਨਹੀਂ ਤੈਨੂੰ।
ਕੰਜਰ ਦਾ ਮੈਂ ਜਦੋਂ ਕਿਸੇ ਭੈਣ ਭਰਾ ਨੇ ਕਹਿਤਾ ਉਦੋਂ ਮੁੱਕਰਦਾ ਤੂੰ।
ਓ
ਤੂੰ ਦੇਣੀ ਆਪਦੀ ਤਾਂ। ਮੈਂ ਤਾਂ ਤੇਰੇ ਚ ਪਾਈ ਸੀ, ਉਹ ਕਹਿੰਦਾ ਚੱਲ ਆਪੋ ਆਪਣੀ ਕਰ।
ਲੈ ਵੀ ਬੱਕਰੀ ਵਿਖਾ ਦਈਏ ਹੁਣ ਕਿਹੜੀ ਦਾ ਸੌਦਾ ਹੋਇਆ।
ਉਹ ਬਰਬਰੀ
ਲਓ ਵੀ ਆ 3500 ਦਾ ਸੌਦਾ ਹੋ ਗਿਆ ਤੇ ਮੜਾਕ ਵਾਲੇ ਸੇਵਕ ਨੇ ਲੈ ਲਈਏ। ਥੋੜਾ ਜਿਹਾ ਪਿੱਛੇ ਜੇ ਨੁਕਸਾ, ਇਸ ਕਰਕੇ ਸਸਤੀ ਹੋਈ ਹੈ ਇਹ। ਕੰਨ ਕੁੰਨ ਚੰਗਾ, ਉਹ ਕੋਨੀ ਆ, ਖਾਲੀ ਆ, ਖਾਲੀ ਆ। ਉਹ ਮੈਂ ਕਿਹਾ ਕੋਨੀ। ਹਾਂ, ਲਓ ਵੀ ਅਗਲਾ ਸੌਦਾ ਤੁਹਾਨੂੰ ਫੇਰ ਦਿਖਾਉਣੇ ਆ ਦੋਸਤੋ।
50 ਨਹੀਂ ਪਏ, ਫੜ ਲੈ ਤੂੰ ਰੱਖ
ਕਿੰਨੇ ਚ ਕਰਤੀ?
ਇੱਕ ਮੁੱਠੀ ਪਾਈ ਆ।
ਲੈ। ਉਹ ਲੱਗ ਜਾ ਕੇ ਮੈਂ ਤਾਂ ਮਾਲ
ਉਹ ਲੱਗ ਜਾ ਅੱਖੇ।
ਚੰਗੀ ਚੰਗੀ ਵਿਕਦੀ ਹੈ।
ਚ ਛੱਡਣੀ ਜਾ ਕੇ। ਚੰਗੀ ਹੈ, ਸੱਤ ਦੀ ਕਹਿ ਮੈਂ।
ਕਿੰਨੇ ਦੀ ਕਰਤੀ ਬਾਈ? ਦੇ ਦੇ ਬਾਈ, ਬਹੁਤ ਚੰਗਾ ਰਹੇਗਾ, ਬਹੁਤ ਵਧੀਆ ਵਿਕਦੀ ਆ।
ਵੇਖ ਲੈ। ਉਹ ਮੰਨ ਜਾ, ਤੂੰ ਗੱਲ ਸੁਣ ਲੈ, ਜਿਹੜੀ ਚੰਗੀ ਬੱਕਰੀ ਸੀ ਉਹ ਦੇਤੀ ਹੈ।
ਓਏ ਮੰਨ ਜਾ ਭਰਾਵਾ,
ਫੜ।
ਦੇ ਦੇ, 7 ਲਾ
ਕਿਹੜੀ ਦਾ ਕਰਦੇ ਬਾਈ?
ਇਹਦਾ ਸੱਤ ਲਾਤਾ ਮੈਂ ਯਾਰ।
ਤਾ ਲੈ।
ਬਾਈ ਹੋਰ ਕੀ ਚਾਹੀਦਾ ਯਾਰ ਹੁਣ?
ਫੜ।
ਨਹੀਂ ਯਾਰ।
ਉਹ ਰੱਖ ਲਾ ਭਰਾਵਾ,
ਓਏ ਮੰਨ ਜਾ ਕਿਸੇ ਦੀ ਮੰਨ ਤੇਰੇ, ਮੈਂ ਤਾਂ ਖਾਲੀ ਕਰਕੇ
ਆ ਨਹੀਂ, ਇਹ ਗੱਬਣਾ ਕਿਵੇਂ ਆ?
ਖਾਲੀ ਆ,
ਲਈ।
ਖਾਲੀ ਆਪਾਂ ਕਿਹੜਾ ਝੂਠ ਮਾਰਦੇ।
ਰੱਖ ਲਾ, ਰੱਖ ਲਾ ਯਾਰ।
ਫੜ ਯਾਰ,
ਨਹੀਂ ਬਾਈ ਯਾਰ,
ਇੱਕ ਸੌਦਾ ਲੈਣਾ ਤੇ ਸੌ।
ਆ ਲੈ ਫੜ,
ਉਹ ਲਿਖਾਈ ਆਪੇ ਕਰਾ ਲੂਗਾ ਯਾਰ, ਵੇਖੀ ਜਾਊਗੀ ਜਿਹੜਾ ਕੋ ਬਣੂਗਾ।
ਆ ਲੈ ਲਿਖਾਈ ਕਰਾ ਦੂੰਗਾ ਬਸ, ਹੋਰ ਦੱਸ।
ਚੱਲ ਜਾਂ ਗਿਣ ਪੈਸੇ ਬਾਈ,
ਚੱਲ
ਦੇ ਪੈਸੇ ਬਾਈ।
ਐਨੂੰ ਹੋ ਜਾ ਵੀ ਪੁੱਤ।
ਪੈਸੇ ਤਾਂ ਮੈਂ ਦਿੰਦਾ, ਇੱਕ ਮਿੰਟ। ਆ ਲਿਖਾਈ ਵਾਲੇ ਫੜ।
ਚੱਕ। ਹਾਂ ਜੀ ਕਰਤੀ ਪੂਰੇ 7 ਦੀ।
7000 ਰੁਪਏ ਦੇਣਾ ਇਹਨੂੰ ਮੈਂ।
ਲੈ ਬਾਈ, ਬਾਈ ਪਲਵਿੰਦਰ ਆ ਬਾਈ ਦਾ ਨਾਂ ਤੇ ਪਿੰਡ ਹੈਗਾ ਖਾਰਾ। ਪੂਰੇ 7000 ਦੀ ਕਰਤੀ ਆ ਤੇ ਬਾਈ ਬਰਗਾੜੀ ਤੋਂ ਆਏ ਆ।
ਕਿਉਂ ਕਹਿੰਦੇ ਪੈਂਦੇ ਪੜਾਕੇ ਕਿ ਨਹੀਂ?
ਹਾਂ,
ਹੈ ਦੱਸ ਨਹੀਂ ਪੈਂਦੇ ਤਾਂ ਇਹ
ਪੈਂਦੇ ਆ ਕਿ ਨਹੀਂ?
ਨਹੀਂ, ਚੰਗੀ ਲੱਗੀ ਯਾਰ, ਛੱਡ ਦਾਂਗੇ ਮਾਲ
ਨਾਗ ਥੋੜੇ ਜਿਹੇ ਪੂਰੇ ਤੇ ਫੇਰ ਵੇਂਦਾ।
ਮੈਂ ਦੂਰ
ਚੋਂ।
ਹਾਂ ਹਾਂ,
ਤੱਕ ਖੜਕਾ ਸੁਣਦਾ।
ਲਓ ਵੀ ਆਹ ਬੱਕਰੀ ਆ, ਕੱਦ
ਇਹ ਨਹੀਂ ਅੰਦਰ ਅੰਦਰ ਹੀ ਪਟਾਕੇ ਪੈਂਦੇ।
ਇਹ ਗੱਲ ਹੈ, ਸੌਦਾ ਗਿਆਨੀ ਦਾ ਸੀਗਾ।
ਕਾਠ ਵਾਲੀ ਆ ਤੇ ਪਰਦੇਸੀ ਆ।
ਚਾਹ ਪਾਣੀ ਚ ਲੱਗੇ।
ਨਹੀਂ ਆਪਾਂ ਪਾਸੇ ਹਟ ਗਏ।
ਚੱਲ ਹੁਣ
ਨਹੀਂ ਨਹੀਂ, ਤੁਸੀਂ ਪਾਸੇ ਹੋਏ ਵੀ ਐਵੇਂ।
ਨਹੀਂ ਉੱਤੇ ਤੂੰ ਪਾਸੇ ਹਟ ਗਿਆ, ਉੱਤੇ ਚੜਿਆ ਵੀ ਤਾਂ ਆਪਾਂ
ਨਹੀਂ, ਪਾਸੇ ਹੋ ਗਏ,
ਨਹੀਂ ਨਹੀਂ, ਹੋ ਗਿਆ ਜਿਹੜਾ ਚੰਗਾ ਹੋ ਗਿਆ ਵੀ ਬੰਦੇ ਆਪਾਂ ਆਪਣੇ ਹੀ ਹੈ।
ਦੇ ਦੇਣਾ ਸੀ। ਨਹੀਂ ਨਹੀਂ, ਜੇ ਤਾਂ ਉੱਤੇ ਖੜੇ
ਨਹੀਂ, ਆ ਖੜੇ ਆ, ਲੈ ਲੈ ਕਿ ਨਹੀਂ
ਨਹੀਂ ਨਹੀਂ ਯਾਰ,
ਨਹੀਂ,
ਲੈਣੇ ਤਾਂ
ਨਹੀਂ ਯਾਰ, ਨਹੀਂ।
ਹੁਣ ਲੈ ਲੈ, ਹੁਣ ਹੋ ਗਈ
ਜਦੋਂ ਬੰਦੇ ਖੜੇ
ਆਪਾਂ ਗਿਆਨੀ ਤੋਂ
ਤੇ ਚੜਿਆ
ਆਪਣੇ ਆ,
ਕਿਹੜਾ ਭੱਜੇ ਯਾਰ, ਕਿੰਨੇ ਗਿਆਨੀ
ਆਪਾਂ ਪਿੱਛੇ ਹਟ ਕੇ ਕੋਈ ਲੈ ਲੇ।
ਹਾਂ
ਜਦੋਂ ਖੜੇ ਆਪਣੇ ਆ, ਤੁਸੀਂ ਵੀ ਆਪਣੇ ਹੀ ਹੋ, ਕਿਹੜੇ ਕੋਈ ਆਪਾਂ ਬੇਗਾਨੇ ਆ?
ਆਪਾਂ ਭੱਜੇ ਗਿਆਨੀ ਤੋਂ।
ਨਹੀਂ ਯਾਰ, ਨਹੀਂ। ਲੈ ਅਸੀਂ ਨਾ ਮੇਨ ਗੱਲ ਅਸੀਂ
ਲਓ ਵੀ ਆਹ ਸੌਦਾ ਵੀ ਸਿਰੇ ਚੜ ਗਿਆ।
ਅੱਜ ਰਾਤ ਨੂੰ ਚੋਈ ਦਾ ਟਾਇਟ ਕਰ ਦੇ ਮਰ ਜਗਾ ਤੜਕੇ ਫਿਰ ਲੇਟ ਦਾਂਗੇ ਉਹਨੂੰ ਜਾਊ ਕਿੱਥੇ। ਰਾਤ ਰਾਤ ਹੀ ਕਟਾਉਣੀ ਆਪਾਂ ਨੂੰ।
ਲਾ ਦੇ ਨਵੇੜ ਦੇ ਹੁਣ ਕਿਸੇ ਪਾਸੇ ਵਿਖਾਉਣ ਜੋਗੇ ਹੋਈਏ। ਹਾਂ ਨਵੇੜ ਲਾ ਕੰਮ।
ਫੜੀ ਕਰਨੇ ਔਰ ਉਹਨਾਂ ਦੀ ਯਾਰ। ਨਾ ਕੀ ਬਾਈ ਤੇਰਾ ਭੁੱਲ ਗਿਆ ਫੇਰ। ਪਰਵਿੰਦਰ।
ਪਰਮਿੰਦਰ ਆ ਬਾਈ ਲੈਣ ਵਾਲੇ ਦਾ ਨਾਂ। ਲੈ ਹੁਣ ਆਹ ਬਾਈ ਖਿੱਚੀ ਆਉਂਦਾ ਮੀਟਰ ਅੱਗੇ। ਲੈ ਵੀ ਬਾਈ ਪਲਵਿੰਦਰ ਨੇ ਲਈ ਸੀ ਬੱਕਰੀ ਤੇ ਉਹਦੇ ਪੈਸੇ ਬਾਈ ਦੇਈ ਜਾਂਦਾ। ਕਿੰਨੇ ਆ ਪਰਵਿੰਦਰ ਬਾਈ?
ਦੋ ਦੇ ਤਾਂ ਇਹਨੂੰ ਪੰਜ ਇਹ ਆ ਬਈ।
5000।
ਗਿਣ ਲਾ ਬਾਈ।
ਪੂਰਾ 100 ਰੱਖ ਲੈ ਤੇ ਛੋੜ ਕਰ ਦੇ।
100 ਦੇਣਾ ਬਾਈ।
ਛੋੜ ਕਰਤੀ ਬਸ ਹੋਵੇ।
ਨਹੀਂ ਯਾਰ, ਇਹ ਤਾਂ ਸਾਈ ਵਾਲਾ ਮੁੰਡਾ, ਸੇਬ ਕਰਨ ਛੋੜ ਤਾਂ ਕਰ।
ਨਹੀਂ ਕੋਈ ਨਹੀਂ, ਬਸ ਛੋੜ ਹੀ ਆ।
ਚੱਲ ਕਰਦੇ ਯਾਰ ਥੋੜੇ ਕਰਦੇ, 10 ਵੀ ਕਰਦੇ।
ਕੋਹ ਨਾ ਕੋਹ ਤਾਂ ਕਰ। ਆਹੋ, ਐ ਥੋੜਾ ਤੈਨੂੰ ਉਹਨੇ ਅਸੀਂ 500 ਕਰਦੇ
ਕਰਦੇ ਸਾਰਿਆਂ ਨੇ, ਕਿਸੇ ਨੇ ਨਹੀਂ ਕਰਾਈ ਕੰਮ ਕਰਨ ਅਗਲਾ।
ਲਿਆ 50 ਰੁਪਏ ਹੈਗਾ ਤੇਰੇ ਕੋਲ?
ਸਾਨੂੰ ਹੈ। ਨਹੀਂ ਹੈ ਨਹੀਂ, ਤੇਰੇ ਕੋਲ ਹੈਗੇ 50?
100 ਨਹੀਂ ਪੜਾਕੇ ਇੱਥੇ।
tungwali ਲੈ ਗਿਆ। ਮੈਂ ਕਿਹਾ ਘੰਟੇ ਦੀ ਹੁੰਦੀ।
ਆ
7000 ਦੀ ਹੱਥੀ ਵਿੱਚ ਤੇ ਯਾਰ ਤੇਰਾ ਮੰਗੀ ਜਾਂਦਾ ਹੈਗਾ।
ਤੇ ਉਹ ਬਈ ਹੈ ਵੀ ਖਾਲੀ ਹੈ ਵੀ ਗੱਭਣਾ।
ਭਾਵੇਂ ਖਾਲੀ ਦਾ ਨਹੀਂ ਪਤਾ,
ਇਹ
ਇਹ ਕਿੰਨੇ ਕੁ ਚਿਰ ਦੀ ਹੋਊਗੀ?
15,000 ਦੀ ਆ ਉਹ।
ਆਪਾਂ ਖਾਲੀ ਕਰਕੇ ਲਈ ਇਹ। ਕਿਉਂ ਬਾਈ?
ਉਹ ਤਾਂ ਬਈ ਹੈ ਹੀ ਖਾਲੀ, ਆਪਾਂ ਕਿਹੜਾ ਝੂਠ ਮਾਰਦੇ ਯਾਰ।
ਤੈਨੂੰ ਲਾਂਭਾ ਨਹੀਂ ਆਉਂਦਾਗਾ।
ਹੈਲੋ
ਫੰਡਰ ਦੀ ਗਾਰੰਟੀ ਆ ਤੇਰੀ ਉਹਦੀ?
ਹੈਲੋ,
ਉਹ ਤਾਂ ਫੰਡਰ ਹੀ ਆ।
ਹਾਂ ਹਾਂ,
ਦੇ ਦੇ ਯਾਰ ਇਹਨੂੰ ਵੀ।
ਦੱਸਿਆ ਤਾਂ
ਲੈ ਦੱਸਿਆ ਤਾਂ ਤੂੰ ਹੈਗਾ
ਜੱਗਿਆ ਕੱਢ ਸਾਈ ਯਾਰ।
ਲੈ ਫੜਾ ਇੱਕ ਤਾਂ ਭੂਮੇ ਹੀ ਲੈ ਲੈ।
ਕੋਈ ਨਹੀਂ ਐਂ ਤਾਂ ਕੀ ਹੁੰਦਾ ਆਪਣੇ ਆਖ। ਉਰੇ ਆ ਜਾ ਬਾਈ, ਆ ਜਾ ਉਰੇ।
ਆਇਆ ਕੋਈ ਨੀ, ਤੈਨੂੰ ਵੀ ਨੀ ਘਾਟਾ ਪਾਉਂਦਾ।
ਸਹੀ ਹੈ, ਸਹੀ ਮੰਨ ਚੱਲ
ਹਾਂ ਓਏ ਉਹ ਬੁੱਢੀ ਬੱਕਰੀ ਆ, ਉਹ ਜਵਾਨ ਬੱਕਰੀ ਤੂੰ 7 ਦੀ ਦਿੱਤੀ ਆ।
ਰਾਜ ਲਿਖਾਓ ਜੀ। ਹਾਂਜੀ,
ਇੱਕ ਬੱਕਰਾ ਹੋਰ।
ਨਾ ਨਾ, ਲਿਖਾਈ ਤੂੰ ਕਰਾਉਣੀ ਆ, ਲਿਖਾਈ ਤੂੰ
ਨਹੀਂ ਯਾਰ,
ਆਪੋ ਆਪਣੀ ਯਾਰ ਹੋ ਗਈ, ਆਪੋ ਆਪਣੀ ਯਾਰ।
ਓ ਯਾਰ ਹੁਣ
ਚੱਲ ਕੋਈ ਨਹੀਂ,
ਖੜ ਜਾ, ਖੜ ਖੜ।
ਆਪੋ ਆਪਣੀ ਹੋ ਗਈ ਲਿਖਾਈ ਯਾਰ,
ਨਵੇੜ ਆਪੋ ਆਪਣੀ, ਆਪੋ ਆਪਣੀ ਲਿਖਾਈ,
ਚੱਲ ਯਾਰ, ਕੋਈ ਗੱਲ ਨਹੀਂ, ਛੋੜ
ਜਾਂ ਆਪੋ ਉਹਦੀ ਹੋ।
ਆਪੋ ਆਪਣੀ ਹੋ ਗਈ।
ਆਪੋ ਆਪਣੀ ਕਿੱਡੀ ਗੱਲ ਕਿਉਂ ਯਾਰ ਬੰਦੇ ਨੂੰ
ਕੋਈ ਵੀ ਹੈ ਨਹੀਂਗਾ।
ਦੇ ਪੈਸੇ ਜੱਗਿਆ।
ਐਵੇਂ ਘਾਟਾ ਨਵੇੜ ਕੰਮ।
ਨਹੀਂ ਨਹੀਂ, ਇਹਨੇ ਲੈ ਲਈ ਦੂਜੇ ਨੇ ਜੱਗੇ ਨੇ।
ਮੈਂ ਇਹਨੂੰ ਦੱਸ ਕੇ ਜਾਣਾ ਯਾਰ ਮੇਰੀ ਜਾਨ।
ਸ਼ਾਬਾਸ਼ ਭਰਾਵਾ ਤੂੰ ਸਾਰਾ ਦਿਨ।
ਚੱਕ ਬਈ, ਤਿੰਨ ਪਸ਼ੂ ਬਾਈ ਲਿਆਇਆ ਸੀਗੇ ਤੇ ਤਿੰਨੇ ਪਸ਼ੂ ਬਾਈ ਦੇ ਮਿੰਟੋ ਮਿੰਟ ਹੀ ਵੇਚਤੇ ਆ।
ਤੇ ਆ ਤਾਂ ਨਹੀਂ ਤੇਰੀ,
ਠੀਕ ਆ ਬਾਈ, ਖੁਸ਼ ਆ?
ਬੋਲੀ ਨਾਲ ਵੇਖਦੇ ਆ ਬਾਈ, ਮੈਂ ਦੱਸਾਂ
ਇਹ ਨਹੀਂ ਤੇਰੀ।
ਗੱਬਣ ਹੈਗੀ ਆ ਨਾ? ਗਰੰਟੀ ਹੈ ਗੱਬਣ ਦੀ?
ਹਾਂ ਬਾਈ,
ਕਿੰਨੇ ਚਿਰ ਦੀ ਗੱਬਣ ਹੈ
ਕਿੰਨੇ ਚਿਰ ਦੀ ਆ ਬਾਈ?
ਢਾਈਆਂ ਦੀ।
ਬਈ?
ਹੁਣ ਦੋਵਾਂ ਦੀ
ਹੁਣ ਗਾਰੰਟੀ ਆ ਨਾ?
ਲਿਖਾ ਦੀ ਪਰਚੀ ਤੇ ਲੈ।
ਹਾਂ, ਕੋਈ ਗੱਲ।
ਲੈ ਵੀ ਗਾਰੰਟੀ ਦਿੱਤੀ ਆ ਬਾਈ ਨੇ 2.5 ਮਹੀਨਿਆਂ ਦੀ ਤੇ ਆਹ ਬੱਕਰੀ ਆ।
ਹੁਣ ਤਾਂ ਬਈ ਆਪਦਾ ਵੇਖ ਲੈ।
ਹਾਂ, ਮੁੜ ਕੇ ਤਾਂ ਖਾਲੀ ਰੱਖਿਆ ਕਰੋ, ਆਪਾਂ ਨੂੰ ਕੋਈ ਬਣਾ ਰੱਖਿਆ
ਕਿਉਂ ਬਈ, ਹੁਣ ਤਾਂ ਤੇਰੀ ਇੱਕ ਗੱਲ 'ਚ ਨਿਬੜਦੀ
ਹਾਂ
ਕੋਈ ਖਾਵੇ ਕਿਵੇਂ
ਹੈ।
ਬਰਾਊਨ ਅੱਖ ਚ ਆ ਤੇ ਥਣ ਥੁਣ ਆਪਦੇ ਪਾਸ ਕਰ ਲਈ ਬਾਈ, ਯਾਨੀ ਕਰ ਥਣ ਪਾਸ ਹੋਏ।
ਤਾਂ ਤੁਹਾਨੂੰ ਵੇਖ ਲੈ ਜੱਗੇ,
ਚੀਪਾ ਵੇਖੀ, ਚੀਪਾ ਦਾ ਹੋਊਗਾ ਜੀ,
ਕੱਲ ਹੁਣ ਠੁੱਡੀ ਆ, ਹੁਣ ਕੁਛ ਚੰਗੀ ਮਾੜੀ ਹੁਣ ਹੈਗਾ ਜੀ ਪਈ ਐ।
ਪਾਣੀ ਆ ਇਹ ਤਾਂ।
ਉਹਦੇ ਨੂੰ ਹੈ ਜਦੋਂ ਤਾਂ ਵੀ ਹੈਗਾ ਮੈਂ ਲਈਏ।
ਇਹਦੇ ਬਣੂਗਾ।
ਤੇ 3 ਮਹੀਨੇ ਮੈਂ ਦੋ ਪਏ ਆ, ਚੱਲ ਚੀਪਾ
ਨਹੀਂ ਨਹੀਂ,
ਆਹੋ,
ਬਣੂਗਾ।
ਬਣੂਗਾ, ਤੈਨੂੰ 2.5 ਮਹੀਨੇ ਨੂੰ ਪਿੱਛੇ ਹੀ ਹੋਊ।
ਆ ਲੈ ਬਾਈ ਪੈਸੇ ਗਿਣ।
ਪੈਸੇ ਗਿਣ ਲਾ ਬਾਈ,
ਲੈ ਭੂਮਾ ਤੂੰ ਖੜਾ ਛੱਡਣਾ ਤੇ ਅਸੀਂ ਵੀ ਨੀ ਖੜਾ ਛੱਡਣਾ, ਮੰਡੀ ਚਲਾਉਣੀ ਐ ਯਾਰ, ਚਲਾਉਣੀ ਆਪਾਂ ਯਾਰ।
ਤੇ ਚੱਲ ਹੀ ਜਾਣੀ ਆ।
ਚੱਲ ਜਾਣੀ, ਚੱਲ ਜਾਣੀ ਯਾਰ।
ਸੁੱਖ ਰੱਖੇ ਮਹਾਰਾਜ।
ਹੌਸਲੇ ਬਹੁਤ ਕੁਛ ਕਰ ਦਿੰਦੇ ਆ। ਮੱਕੜੀ ਡਿੱਗ ਪੈਂਦੀ ਆ ਵਾਰੀ ਵਾਰੀ,
ਲੈ
ਸਹੀ ਗੱਲ ਆ ਬਾਈ ਸਰ।
ਉਹ ਫੇਰ ਤਾਂ ਚੜ ਜਾਂਦੀ ਆ, ਫਿਰ
ਠੀਕ ਆ ਬਾਈ,
ਫੇਰ ਟਿਕ ਪੈਂਦੀ ਐ।
ਫੇਰ ਡਿੱਗ ਪੈਂਦੀ ਆ, ਫਿਰ ਫੇਰ ਤਾਂ ਚੜ ਜਾਂਦੀ ਆ।
ਆਪੋ ਆਪਣੀ, ਆਪੋ ਆਪਣੀ।
ਹਾਂ ਲਿਖਾਈ ਵੈਸੇ ਤਾਂ ਤੇਰੀ ਸੀਗੀ। ਹਾਂ
ਚਲੋ ਠੀਕ ਆ, ਖੁਸ਼ ਆ ਹੂੰ ਤਾਂ।
ਕੋਈ ਨਹੀਂ ਯਾਰ, ਖੁਸ਼ ਰਿਹਾ ਕਰੋ ਮੰਡੀ ਵਾਲੇ ਪਹੁੰਚ।
ਆਪੋ ਆਪਣੀ ਕਰ, ਉਧਰੋਂ ਮੈਂ ਕਰਾ ਦੀ ਤੇ ਹੁਣ ਆਪੋ।
ਲਓ ਵੀ ਇੱਕ ਆਹ ਬੱਕਰੀ ਆ, ਇਹਦਾ ਸੌਦਾ ਹੋ ਚੱਲਿਆ। ਤੇ ਕਿਹੜਾ ਪਿੰਡ ਬਾਈ ਆਪਣਾ?
ਆਹੀ ਹਰੀ ਗਈ ਹੈ।
ਹਰੀਕੇ ਕਲਾਈ। ਪਹਿਲਾਂ ਵੀ ਰੱਖੇ ਨਾਗ?
ਹਾਂ, ਪਹਿਲਾਂ ਵੀ ਹੈਗੇ।
ਕਿੰਨੇ ਕਾ?
ਪਹਿਲਾਂ ਦੋ ਤਿੰਨ ਹੈਗੇ।
ਠੀਕ ਆ। ਤੇ ਆਹ ਬੱਕਰੀ ਫਿਰ ਕਿੰਨੇ ਦੀ ਵੇਚਤੀ ਬਾਈ?
8000 ਦੀ ਵੇਚਤੀ ਬਾਈ।
8 ਦੀ?
ਹਾਂਜੀ।
ਠੀਕ ਆ। ਲਓ ਵੀ 8000 ਦੀ ਬੱਕਰੀ ਦੇਤੀ, ਸਮਝ ਲਓ ਲੱਗਿਆਂ ਦੀ ਦੇਤੀ ਬਾਈ ਨੇ। ਤੇ ਬਾਈ ਦਾ ਪਿੰਡ ਹਰੀਕੇ ਕਲਾ ਤੇ ਮੰਡੀ ਤੇ ਆਇਆ ਸੀ ਇਹ।
ਲੈ ਲਾ, ਹੈਗਾ ਤਾਂ ਤੇਰੇ ਕੋਲੇ ਉਹੀ ਨੰਬਰ 79737 036 79737 036 63।
ਲੈ ਬਹੁਤ ਵਧੀਆ ਭਾਜ, ਬਾਹਲੇ ਭਾਜ ਬਣੀ ਤੈਨੂੰ ਇਹ।
ਹਾਂ 036 63।
ਲੈ ਵੀ ਚੈੱਕ ਕਰ ਲਾ ਬਾਈ, ਠੀਕ ਆ ਨਾ? ਤੇ ਬਹੁਤ ਚੰਗੀ ਬੱਕਰੀ ਆ ਬਾਈ ਜੀ ਇਹ, ਦੇਸੀ ਤੇ ਬੀਟਲ ਦਾ ਕ੍ਰਾਸ ਆ। ਤੇ ਬਾਈ ਆਪਣਾ ਪਿੰਡ ਕਿਹੜਾ?
harikekalan ਬਾਈ ਜੀ, ਹਰੀਕੇ ਕਲਾਂ।
ਹਰੀਕੇ ਕਲਾਂ। ਤੇ ਕਿੰਨੇ ਦਾ ਹੋ ਗਿਆ ਸੌਦਾ ਬਾਈ?
ਇਹ ਵੀਰੇ ਆਪਣਾ 8,500 ਦਾ ਦੀ ਹੈ, 8,500 ਦਾ ਸੌਦਾ ਆ।
8.5 ਦਾ ਹੋ ਗਿਆ ਤੇ ਲਿਖਾਈ ਤੁਸੀਂ ਕਰਾਉਣੀ ਆ, ਠੀਕ ਆ?
ਲਿਖਾਈ ਮੈਂ ਕਰਾਉਂਗਾ ਜੀ। ਹਾਂ ਜੀ,
ਆ ਜਾ ਬਾਈ। ਬਾਈ 8,500 ਦਾ ਹੋ ਗਿਆ ਤੇ ਲਿਖਾਈ ਬਾਈ ਨੇ ਕਰਾਉਣੀ ਆ।
ਹਾਂ ਬਾਈ,
ਕਿੰਨੇ ਪੈਸੇ ਦੇਣੇ ਆ ਬਾਈ ਹੁਣ?
ਪੈਸਿਆਂ ਦਾ ਛੱਡ ਤੂੰ ਕਰਦੇ
ਚਲੋ ਠੀਕ ਆ ਜੀ, ਚਲੋ ਕੋਈ ਗੱਲ ਨਹੀਂ।
ਕੱਟ ਦੇ।
ਲਓ ਵੀ ਸੌਦਾ ਸਿਰੇ ਚੜ ਗਿਆ ਤੇ ਦੋ ਵਾਰੀ ਸੌਦਾ ਹੋ ਗਿਆ ਇਹ ਬੱਕਰੀ ਦਾ ਤੇ ਬਹੁਤ ਵਧੀਆ। ਚੱਲ ਬਾਈ ਨੇ ਵੀ ਸਾਡਾ ਮਾਣ ਰੱਖ ਲਿਆ, ਬਹੁਤ ਧੰਨਵਾਦ ਤੇਰਾ ਵੀ।
ਨਹੀਂ ਆਪਾਂ ਤਾਂ ਫਿਰ
100-200 ਨਾਲ ਚੱਲ ਯਾਰ ਬੱਕਰੀ ਦੇਣੀ ਕੋਈ ਸੌਖੀ ਗੱਲ ਨਹੀਂ ਗੀ। ਤੇ ਬਹੁਤ ਧੰਨਵਾਦ ਬਾਈ ਤੇਰਾ ਤਲਵਿੰਦਰ।